ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਵੇਲਾ, Desh Duniya ਨਿਊਜ਼ ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਇਸ ਸਮੇਂ ਅੱਜ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਹਲਕਾ ਸਮਰਾਲਾ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਪਹੁੰਚੇ ਨੇ, ਜਿੱਥੇ ਕਿ ਇੱਕ ਸ਼ੇਰਪੁਰ ਬੇਟ ਦੇ ਪਿੰਡ ਦੇ ਵਿੱਚ ਤਾਂ ਵੱਡਾ ਇਕੱਠ ਦਿਖਾਈ ਦਿੱਤਾ ਗਿਆ। ਇੱਥੇ ਉਹਨਾਂ ਦੇ ਨਾਲ ਕਾਫੀ ਜਿਹੜੇ ਲੀਡਰ ਸੀਨੀਅਰ ਆਪਣਾ ਆਏ ਸੀਗੇ, ਜਿਹੜੇ ਆਪਣੇ ਸਮਰਾਲਾ ਹਲਕਾ ਤੋਂ ਰਾਜਾ ਗਿੱਲ ਨੇ ਤੇ ਉਹਨਾਂ ਦੇ ਨਾਲ ਹੀ ਕਸਤੂਰੀ ਲਾਲ ਮਿੰਟੂ ਔਰ ਚੇਅਰਮੈਨ ਹੋਣੀ। ਤੇ ਬਾਕੀ ਗੱਲਬਾਤ ਕਰਦੇ ਹਾਂ ਅਸੀਂ ਅਮਰ ਸਿੰਘ ਡਾਕਟਰ ਨਾਲ ਤੇ ਨਾਲ ਹੀ ਕਸਤੂਰੀ ਲਾਲ ਮਿੰਟੂ ਜੀ ਨਾਲ, ਉਹ ਵੀ ਸਾਡੇ ਨਾਲ ਮੌਜੂਦ ਨੇ। ਹਾਂਜੀ, ਕਿਸ ਤਰ੍ਹਾਂ ਦਾ ਦੇਖ ਰਹੇ ਹੋ ਜੀ ਅੱਜ?
ਬਹੁਤ ਵਧੀਆ ਦੇਖ ਰਹੇ ਹਾਂ ਜੀ, ਤੁਸੀਂ ਪ੍ਰੈਸ ਵਾਲਿਆਂ ਨੇ ਦੇਖ ਲਿਆ ਕਿਸ ਤਰ੍ਹਾਂ ਲੋਕਾਂ ਦਾ ਹਜੂਮ ਠਾਠਾ ਮਾਰਦਾ ਹੈ ਜੀ ਸ਼ੇਰਪੁਰ ਦੇ ਅੰਦਰ। ਲੋਕ ਜਿਸ ਤਰ੍ਹਾਂ ਪਹਿਲਾਂ ਵਿਧਾਨ ਸਭਾ 'ਚ ਕਹਿੰਦੇ ਨਾ ਬਦਲਾਅ ਚਾਹੁੰਦੇ ਆ, ਹੁਣ ਲੋਕ ਆਮ ਆਦਮੀ ਪਾਰਟੀ ਤੇ ਬਦਲਾਅ ਚਾਹੁੰਦੇ ਆ।
ਕੀ ਦੇਖ ਰਹੇ ਹੋ ਅੱਜ ਦਾ ਜਿਹੜਾ ਮਾਹੌਲ ਦੇਖ ਕੇ ਕੀ ਲੱਗ ਰਿਹਾ ਜੀ?
ਮਾਹੌਲ ਦੇਖ ਕੇ ਲੱਗ ਰਿਹਾ ਵੀ ਵੀ ਸੌ ਪਰਸੈਂਟ ਸਾਡੀ ਸੀਟ ਤਾਂ ਕੀ, ਅਸੀਂ ਪੰਜਾਬ 'ਚੋਂ ਵੀ ਤਕਰੀਬਨ ਮੈਨੂੰ ਲੱਗਦਾ ਵੀ ਨੌ ਤੋਂ ਦਸ ਸੀਟਾਂ ਮਿਨੀਮਮ ਲਵਾਂਗੇ।
ਅੱਛਾ ਜੀ।
ਹਾਂਜੀ।
ਕਿਤੇ ਨਾ ਕਿਤੇ ਇਹ ਵੀ ਸਵਾਲ ਆ ਰਿਹਾ ਵੀ ਲੋਕਾਂ ਦੇ ਵਿੱਚ ਵੀ ਅਮਰ ਸਿੰਘ ਜਿਹੜਾ ਐਮਪੀ ਸਾਹਿਬ ਨੇ ਸਾਡੇ ਇਹ ਰਹੇ ਨੇ, ਵੀ ਇਹ ਕੁਝ ਸਮੇਂ ਪਹਿਲਾਂ ਦਿਖਾਈ ਨਹੀਂ ਦਿੱਤੇ, ਇਹਦੇ ਬਾਰੇ ਕੀ ਕਹੋਗੇ?
ਜਿਹੜੇ ਨਾਂ ਦਿਖਾਈ ਦੇਣ ਵਾਲਾ, ਉਹ ਜਦੋਂ ਕਰੋਨਾ ਚੱਲ ਰਿਹਾ ਸੀ ਨਾ, ਸੈਂਟਰ ਨੇ ਇਹਨਾਂ ਨੂੰ ਇੱਕ ਵੀ ਪੈਸਾ ਰਿਲੀਜ਼ ਨਹੀਂ ਕੀਤਾ।
ਹਾਂਜੀ, ਠੀਕ ਹੈ ਜੀ,
ਦੇਖੋ, ਜਦੋਂ ਜੇਬ 'ਚ ਕੁਛ ਨਹੀਂ ਲੈ ਕੇ ਕੀ ਆਉਣਗੇ?
ਠੀਕ ਹੈ ਜੀ।
ਉਹ ਦੋ ਤਿੰਨ ਸਾਲ ਸਾਡੇ ਖਰਾਬ ਹੋ ਗਏ, ਉਹ ਤੋਂ ਬਾਅਦ ਉਹਨਾਂ ਨੇ ਬੜਾ ਪੈਸਾ ਵੰਡਿਆ, ਸਾਡੇ ਇਲਾਕੇ 'ਚ ਬਹੁਤ ਗ੍ਰਾਂਟਾਂ ਦਿੱਤੀਆਂ, ਮਾਛੀਵਾੜੇ 'ਚ, ਸਮਰਾਲੇ 'ਚ, ਹਾਂਜੀ।
ਠੀਕ ਹੈ। ਅੱਜ ਤੁਹਾਡੇ ਅੱਜ ਗੜ੍ਹ 'ਚ ਆਏ ਨੇ ਤੁਹਾਡੇ ਉਰੇ, ਕਿਸ ਤਰ੍ਹਾਂ ਦਾ ਦੇਖ ਰਹੇ ਹੋ ਲੋਕਾਂ ਵੱਲੋਂ ਕੀ ਹੋਊਗਾ?
ਰਿਸਪੌਂਸ ਤਾਂ ਹੁਣ ਤੁਸੀਂ ਦੇਖੋ, ਤੁਸੀਂ ਦੇਖ ਹੀ ਲਿਆ ਸਾਰਾ ਕੁਝ, ਲੋਕ ਕਿੰਨਾ ਕਾਂਗਰਸ ਨੂੰ ਪਿਆਰ ਕਰਦੇ ਆ।
ਪਰ ਕਿਤੇ ਨਾ ਕਿਤੇ ਜਿਹੜਾ ਕਾਂਗਰਸ ਦੇ ਵਿੱਚੋਂ ਉਮੀਦਵਾਰ ਗਿਆ ਗੁਰਪ੍ਰੀਤ ਜੀਪੀ ਵੀ, ਉਹਨਾਂ ਵੱਲ ਦਾ ਵੀ ਜ਼ਿਆਦਾ ਝੁਕਾਅ ਲੋਕਾਂ ਦਾ ਕਦੇ।
ਨਹੀਂ, ਸਾਡੇ ਏਰੀਏ 'ਚ ਇੱਕ ਪਰਸੈਂਟ ਵੀ ਝੁਕਾਅ ਨਹੀਂ, ਮੇਰੇ ਖਿਆਲ ਸਾਡੇ ਤਾਂ ਕੋਈ ਜਾਣਦਾ ਵੀ ਨਹੀਂ ਵੀ ਜੀਪੀ ਕੌਣ ਆ।
ਠੀਕ ਹੈ ਜੀ।
ਸਾਡੇ ਇਲਾਕੇ 'ਚ ਕੋਈ ਨਹੀਂ ਜਾਣਦਾ ਜੀਪੀ। ਜੇ ਜਾਣਦਾ ਤੁਸੀਂ ਕਿਸੇ ਨੂੰ ਪੁੱਛ ਲਓ ਵੀ ਜੀਪੀ ਹੈਗਾ ਕੋਈ, ਉਹ ਕਹਿੰਦੇ ਕਿਹੜਾ ਜੀਪੀ ਸੀਪੀ ਸਾਨੂੰ ਨਹੀਂ ਪਤਾ।
ਅਕਾਲੀ ਦਲ ਦਾ ਦੇਖਿਆ ਜਾਵੇ, ਕਿਸ ਤਰ੍ਹਾਂ ਦੇਖ ਰਹੇ ਹੋ ਉਹਨਾਂ ਨੂੰ?
ਕੁਛ ਵੀ ਨਹੀਂ ਜੀ, ਸਾਡੀ ਕਾਂਗਰਸ ਜਿੰਦਾਬਾਦ, ਤੀਹ ਜਿੰਦਾਬਾਦ ਆ, ਜਿੰਦਾਬਾਦ ਰਹੂਗੀ ਇਸ ਏਰੀਏ 'ਚੋਂ।
ਸਾਡੇ ਨਾਲ ਸਾਬਕਾ ਚੇਅਰਮੈਨ ਜਗਜੀਤ ਸਿੰਘ ਪਿਰਤੀਪੁਰ ਵੀ ਮੌਜੂਦ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ, ਕਿਸ ਤਰ੍ਹਾਂ ਦਾ ਦੇਖ ਰਹੇ ਹੋ ਜੀ ਅੱਜ?
ਤੁਹਾਡੇ ਸਾਹਮਣੇ ਹੀ ਆ। ਅਤੇ ਕਾਂਗਰਸ ਪਾਰਟੀ ਤਾਂ ਚਲੋ ਹੈ ਹੀ, ਇਸ ਵਾਰ ਰੁਝਾਨ ਲੋਕਾਂ ਦਾ ਮਨ ਬਣਾਇਆ ਹੋਇਆ ਉਹਨਾਂ ਨੇ, ਕਿਉਂਕਿ ਬਦਲਾਅ ਵਾਲਿਆਂ ਦਾ ਵੀ ਦੇਖ ਲਿਆ ਅਤੇ ਹੋਰ ਬਹੁਤ ਜ਼ਿਆਦਾ ਗਰੀਬਾਂ ਦੇ, ਮਜ਼ਦੂਰਾਂ ਦੇ ਜਿਹੜੇ ਧਰਨਿਆਂ 'ਤੇ ਬੈਠੇ ਨੇ, ਦੋਨਾਂ ਸਰਕਾਰਾਂ ਤੋਂ ਲੋਕ ਅੱਕੇ ਹੋਏ ਨੇ ਇਸ ਵਾਰ ਕਾਂਗਰਸ ਨੂੰ। ਬਾਕੀ ਰਹਿੰਦੀ ਗੱਲ ਡਾਕਟਰ ਅਮਰ ਸਿੰਘ ਬਾਰੇ ਮੈਂ ਕਹਿਣਾ ਚਾਹੁੰਦਾ ਕਿ ਇਹਨਾਂ ਵਰਗਾ ਜੋ ਇੱਕ ਮੈਂ ਸਮਝਦਾ ਕਿ ਇੱਕ ਮੈਂਬਰ ਪਾਰਲੀਮੈਂਟ ਨੇ ਕਰਨਾ ਹੁੰਦਾ, ਉਹ ਉਸ ਇਮਤਿਹਾਨ ਦੇ ਵਿੱਚ ਇਹ ਸੌ ਪੈਸੇ ਪਾਸ ਨੇ, ਕਿਉਂਕਿ ਇਹਨਾਂ ਨੇ ਹਰ ਮਸਲਾ ਉੱਥੇ ਪਾਰਲੀਮੈਂਟ ਦੇ ਵਿੱਚ ਚੁੱਕਿਆ, ਚਾਹੇ ਕਿਸਾਨਾਂ ਦਾ ਸੀ, ਚਾਹੇ ਮਜ਼ਦੂਰਾਂ ਦਾ ਸੀ, ਚਾਹੇ ਕਿਸਾਨਾਂ ਦੀ ਪਰਾਲੀ ਦਾ ਮਸਲਾ ਸੀ, ਇਹਨਾਂ ਨੇ ਬੜਾ ਬਖੂਬੀ ਢੰਗ ਨਾਲ ਚੱਕਿਆ। ਜਿਵੇਂ ਇਹਨਾਂ ਨੇ ਅੱਜ ਵੀ ਦੱਸਿਆ ਕਿ ਸਾਹਿਬਜ਼ਾਦਿਆਂ ਦਾ, ਯਾਨੀ ਕੋਈ ਕਿਸੇ ਤਰ੍ਹਾਂ ਦਾ ਵੀ ਆ ਜਿਹੜਾ ਇਹਨਾਂ ਨੇ ਉਹ ਪੂਰਾ ਐਨ ਠੋਕ ਕੇ ਉੱਥੇ ਆਪਣੀ ਗੱਲ ਰੱਖੀ ਆ ਅਤੇ ਇਹਨਾਂ ਦੀ ਗੱਲ ਨੂੰ ਸੁਣਿਆ ਵੀ ਬੜੇ ਧਿਆਨ ਨਾਲ ਆ। ਅਤੇ ਮੈਂ ਸਮਝਦਾ ਕਿ ਬਹੁਤ ਵਧੀਆ ਕੈਂਡੀਡੇਟ ਆਪਾਂ ਨੂੰ ਮਿਲੇ ਨੇ ਜਿਹੜੇ ਦੁਬਾਰਾ ਟਿਕਟ ਲੈ ਕੇ ਆਏ ਨੇ। ਇਹਨਾਂ ਦੇ ਹੱਕ ਦੇ ਵਿੱਚ ਜਿਸ ਤਰ੍ਹਾਂ ਹਵਾ ਚੱਲ ਰਹੀ ਆ, ਜਿਸ ਤਰ੍ਹਾਂ ਮਿੰਟੂ ਜੀ ਨੇ ਵੀ ਕਿਹਾ ਕਿ ਬਾਕੀ ਕੈਂਡੀਡੇਟਾਂ ਦਾ ਕੋਈ ਇੰਨਾ ਹੈ ਨਹੀਂ, ਇਹ ਡਾਕਟਰ ਅਮਰ ਸਿੰਘ ਇੱਕ ਬਹੁਤ ਹੀ ਨਿਹਾਇਤ, ਦੇਖੋ ਇਹ ਅਫਸਰ ਵੀ ਰਹੇ ਨੇ, ਲੇਕਿਨ ਉੱਥੇ ਵੀ ਇਹਨਾਂ ਨੇ ਆਪਣੇ ਆਪ ਨੂੰ ਬੇਦਾਗ ਰੱਖਿਆ ਅਤੇ ਪਾਰਲੀਮੈਂਟ ਦੇ ਵਿੱਚ ਵੀ ਇਹਨਾਂ ਦੇ ਮਤਲਬ ਚਿੱਟੇ ਕੱਪੜਿਆਂ 'ਤੇ ਅੱਜ ਤੱਕ ਕੋਈ ਦਾਗ ਨਹੀਂ ਹੈ। ਬਿਲਕੁਲ ਸਹੀ ਚੋਣ ਸਾਡੀ ਕਾਂਗਰਸ ਪਾਰਟੀ ਨੇ ਇਹਨਾਂ ਨੂੰ ਦੁਬਾਰਾ ਟਿਕਟ ਦੇ ਕੇ ਕੀਤੀ ਆ ਅਤੇ ਲੋਕ ਇਹਨਾਂ ਨੂੰ ਦੁਬਾਰਾ ਜ਼ਰੂਰ ਜਿਤਾ ਕੇ ਇੱਥੋਂ ਭੇਜਣ।
ਹਲਕਾ ਸਮਰਾਲਾ ਦੇ ਮਾਛੀਵਾੜਾ ਬਲਾਕ ਦੇ ਪਿੰਡ ਸ਼ੇਰਪੁਰ ਤੋਂ ਇੱਕ ਬੇਅਥਾਹ ਇਕੱਠ ਸੀ ਤੇ ਵਧੇਰੇ ਅਪਡੇਟ ਦੇ ਲਈ ਦੇਖਦੇ ਰਹੋ Desh Duniya ਨਿਊਜ਼ ਚੈਨਲ। ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਵੇਲਾ।